ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਬੱਸ ਸਟੈਂਡ ਵਿਖੇ, ਜਿੱਥੇ ਦੱਸ ਦਈਏ ਕਿ ਅੱਜ 10 ਕੇਂਦਰੀ ਟ੍ਰੇਡ ਯੂਨੀਅਨਾਂ ਦੇ ਵੱਲੋਂ ਭਾਰਤ ਬੰਦ ਦਾ ਐਲਾਨ ਕੀਤਾ ਗਿਆ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਜਲੰਧਰ ਦੀ, ਤੇ ਜਲੰਧਰ ਦੇ ਵਿੱਚ ਵੀ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦੇਣ ਕਿ ਜਿੱਥੇ ਪੀਆਰਟੀਸੀ ਦੀ ਤੇ ਪਨਬਸ ਜਾਂ ਔਰ ਤੇ ਰੋਡਵੇਜ਼ ਬੱਸਾਂ ਜੋ ਕਿ ਹੈ ਬੰਦ ਕਰ ਦਿੱਤੀਆਂ ਗਈਆਂ ਨੇ ਅੱਜ ਦੇ ਲਈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਹ ਜੋ ਚੱਕਾ ਜਾਮ ਕੀਤਾ ਗਿਆ ਹੈ, 3 ਦਿਨਾਂ ਦੇ ਲਈ ਕੀਤਾ ਗਿਆ ਹੈ। 9, 10, 11 ਤੱਕ ਜੇ ਜੋ ਹੜਤਾਲ ਹੈ ਉਹ ਜਾਰੀ ਰਹੇਗੀ ਤੇ 3 ਦਿਨ ਤੱਕ ਜੋ ਕੀ ਹੈ ਇਹ ਬੱਸਾਂ ਬੰਦ ਰਹਿਣ ਵਾਲੀਆਂ ਨੇ। ਇਸ ਦੇ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪ੍ਰਧਾਨ ਵਿਕਰਮਜੀਤ ਸਿੰਘ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ ਤੇ ਕੀ ਮੰਗਾਂ ਨੇ ਉਹਨਾਂ ਦੀਆਂ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ 3 ਦਿਨ ਤੱਕ ਲਗਾਤਾਰ ਜੋ ਪੀਆਰਟੀਸੀ ਦੀ ਤੇ ਰੋਡਵੇਜ਼ ਦੀਆਂ ਬੱਸਾਂ ਨੇ ਉਹ ਬੰਦ ਰਹਿਣ ਵਾਲੀਆਂ ਨੇ। ਕੀ ਨਾਮ ਹੈ ਤੇ ਅੱਜ ਕਿਸ ਕਰਕੇ ਹੜਤਾਲ ਕੀਤੀ ਗਈ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਸੈਕਟਰੀ ਜਲੰਧਰ 1 ਤੋਂ। ਅੱਜ ਦੀ ਜੋ ਹੜਤਾਲ ਸੀਗੀ, ਸਾਡੀਆਂ ਪੁਰਾਣੇ ਸਮੇਂ ਤੋਂ ਹੀ ਜਿਹੜੀਆਂ ਮੰਗਾਂ ਦਾ ਸੀਗਾ, ਸਾਨੂੰ ਪੱਕਿਆਂ ਕੀਤਾ ਜਾਵੇ, ਜੋ ਬਰਾਬਰ ਕੰਮ ਦੀ ਬਰਾਬਰ ਤਨਖਾਹ ਦਿੱਤੀ ਜਾਵੇ, ਜੋ ਕਿ ਸਰਕਾਰ ਇਹਨੂੰ ਅਣਗੌਲਿਆ ਕਰਦੀ ਸੀਗੀ, ਜਿਹਦੇ ਕਰਕੇ ਅੱਜ ਅਸੀਂ ਸੰਘਰਸ਼ ਦਾ ਰਾਹ ਅਪਣਾਇਆ ਔਰ 3 ਦਿਨ ਲਈ ਅਸੀਂ ਹੜਤਾਲ ਦਾ ਇੱਥੇ ਅਨਾਉਂਸ ਕੀਤਾ। ਉਸ ਤੋਂ ਬਾਅਦ ਸਰਕਾਰ ਦੀਆਂ ਸਾਡੀਆਂ ਇਹੋ ਹੀ ਮੰਗਾਂ ਵਾ ਵੀ ਸਾਨੂੰ ਰੈਗੂਲਰ ਕੀਤਾ ਜਾਵੇ। ਇਹ ਮਾਨ ਸਾਹਿਬ ਦੀ ਸਰਕਾਰ ਜਦੋਂ ਸੱਤਾ 'ਚ ਆਈ ਸੀਗੀ ਤੇ ਉਦੋਂ ਇਹਨਾਂ ਨੇ ਪਹਿਲੋਂ ਵੀ ਵਾਅਦੇ ਕੀਤੇ ਸੀ। ਸਾਡੇ ਧਰਨਿਆਂ ਮੁਜ਼ਾਹਰਿਆਂ 'ਚ ਇਹਨਾਂ ਦੇ ਐਮਐਲਏ ਆਣ ਕੇ ਬਹਿੰਦੇ ਸੀਗੇ ਤੇ ਉੱਥੋਂ ਵੀ ਅਨਾਉਂਸ ਕਰਦੇ ਸੀਗੇ ਵੀ ਸਾਡੀ ਸਰਕਾਰ ਬਣਾਓ ਤੇ ਅਸੀਂ ਹਰਾ ਪੈਨ ਚਲਾਵਾਂਗੇ, ਕੋਈ ਵੀ ਮੁਲਾਜ਼ਮ ਜਿਹੜਾ ਹੈਗਾ ਵਾ ਠੇਕਾ ਮੁਲਾਜ਼ਮ ਤੇ ਨਹੀਂ ਰਹੂਗਾ, ਉਹਨਾਂ ਨੂੰ ਪੱਕੀ ਨੌਕਰੀ ਦਿੱਤੀ ਜਾਊਗੀ। ਤੇ ਅੱਜ ਜਦੋਂ ਸਰਕਾਰ ਸੱਤਾ 'ਚ ਆ ਗਈ ਆ ਤੇ ਉਦੋਂ ਇਹਨਾਂ ਨੇ ਅੱਜ ਫਿਰ ਇੱਕ ਠੇਕੇਦਾਰ ਨਹੀਂ ਤੇ ਇਹਨਾਂ ਦੇ ਟਾਈਮ 'ਚ ਤਿੰਨ ਠੇਕੇਦਾਰ ਆ ਗਏ ਆ। ਪਹਿਲਾਂ ਦਤਾਰ ਕੰਪਨੀ ਸੀ, ਉਹਨਾਂ ਸਾਡਾ 8 ਤੋਂ 9 ਕਰੋੜ ਰੁਪਈਆ ਲੈ ਕੇ ਭੱਜ ਗਈ ਆ। ਉਹਦੇ ਵਿੱਚ ਸਾਡੇ ਅੱਜ 5000 ਮੁਲਾਜ਼ਮਾਂ ਦੇ ਆ, ਜਿਨ੍ਹਾਂ ਦੇ 20,000 ਰੁਪਈਆ ਤੇ 15,000 ਰੁਪਈਆ ਜਿਹੜਾ ਇਹਨਾਂ ਨੇ ਸਿਕਿਉਰਟੀਆਂ ਜਮ੍ਹਾਂ ਕੀਤੀਆਂ, ਜੋ ਦਤਾਰ ਕੰਪਨੀ ਸਾਡਾ ਲੈ ਕੇ ਭੱਜ ਗਈ ਆ। ਨਾ ਸਾਨੂੰ ਸਰਕਾਰ ਉਹਦਾ ਕੋਈ ਪੱਲਾ ਫੜਾ ਰਹੀ ਆ ਤੇ ਨਾ ਕੋਈ ਮੈਨੇਜਮੈਂਟ ਜਿਹੜੀ ਆ ਵੀ ਸਾਨੂੰ ਉਹ ਪੱਲਾ ਫੜਾ ਰਹੀ। ਅੱਜ ਸਾਡੇ ਬੰਦਿਆਂ ਦਾ ਸ਼ੋਸ਼ਣ ਬਹੁਤ ਜ਼ਿਆਦਾ ਹੋ ਰਿਹਾ। ਉਸ ਤੋਂ ਬਾਅਦ ਐਸਐਸ ਪ੍ਰੋਵਾਈਡਰ ਆਏ, ਉਹ ਵੀ ਸਾਡਾ ਈਪੀਐਫ ਤੇ ਈਐਸਆਈ ਦੇ ਸਾਡੇ ਪੈਸੇ ਨਹੀਂ ਪਾਉਂਦੇ। ਜਿਹੜੇ ਕੋਈ ਪਾਏ ਪੈਸੇ, ਉਹ ਵੀ ਉਹਨਾਂ ਨੇ ਸਰਕਾਰ ਕੋਲ ਲੈ ਕੇ ਅਗਾੜੀ ਸਾਡੇ ਪੈਸੇ ਨਹੀਂ ਪਾਏ, ਜਿੱਥੇ ਸਾਡੇ ਵਰਕਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤੇ ਅੱਜ ਸਰਕਾਰ ਇਸ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ ਵੀ ਇਹਨਾਂ ਦੀਆਂ ਜਿਹੜੀਆਂ ਮੰਗੀਆਂ ਮੰਗਾਂ ਵਾ ਉਹਨਾਂ ਨੂੰ ਲਾਗੂ ਕੀਤਾ ਜਾਵੇ ਤੇ ਸਾਨੂੰ ਪੱਕਿਆਂ ਕੀਤਾ ਜਾਵੇ, ਵੀ ਜਿਹੜਾ ਸੰਘਰਸ਼ ਦਾ ਰਾਹ ਵਾ ਇਹਨੂੰ ਬੰਦ ਕੀਤਾ ਜਾਵੇ।
ਸੀਐਮ ਸਾਹਿਬ ਜਾਂ ਟਰਾਂਸਪੋਰਟ ਮੰਤਰੀ ਨੂੰ ਮੰਗ ਪੱਤਰ ਸੌਂਪਿਆ ਗਿਆ ਸੀਗਾ ਜੀ?
ਹਾਂਜੀ, ਸਾਡੇ ਕੋਈ ਵੀ ਸੰਘਰਸ਼ ਹੁੰਦਾ ਵਾ, ਇਹਨਾਂ ਨੂੰ ਪਹਿਲੋਂ ਜਾਂਦੇ ਆ ਸੀਐਮ ਸਾਹਿਬ ਨੂੰ ਵੀ। ਅਸੀਂ ਉੱਦਾਂ ਵੀ ਮੰਗ ਪੱਤਰ ਦਿੱਤੇ ਹੋਏ ਆ ਆਪਣੇ। ਇਹ 1 ਜੁਲਾਈ 2024 ਨੂੰ ਸਾਡੀ ਸੀਐਮ ਸਾਹਿਬ ਨਾਲ ਸਾਡੇ ਸੈਂਟਰ ਬਾਡੀ ਦੀ ਮੀਟਿੰਗ ਹੋਈ ਸੀਗੀ। ਉਹਨਾਂ ਨੇ ਇਹੋ ਗੱਲ ਦਾ ਕੀਤਾ ਸੀ, ਇੱਕ ਮਹੀਨੇ ਦੇ ਵਿੱਚ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ, ਜੋ ਬੰਦੇ ਠੇਕਾ ਸਿਸਟਮ ਖਤਮ ਕਰਕੇ ਆਊਟਸੋਰਸਿੰਗ ਵਾਲੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਤੇ ਜਿਹੜੇ ਕੰਟਰੈਕਟ ਵਾਲੇ ਹੈਗੇ ਉਹਨਾਂ ਨੂੰ ਪੱਕਿਆ ਕੀਤਾ ਜਾਵੇ। ਉਹ ਫਾਈਲ ਤਿਆਰ ਸੀਗੀ। ਅੱਜ ਸਾਡੇ ਉੱਚ ਅਧਿਕਾਰੀ ਜਦੋਂ ਉਹ ਫਾਈਲ ਦੇ ਵਿੱਚ ਆਪਾਂ 30 ਤਰੀਕ ਨੂੰ ਵੀ ਹੈੱਡ ਆਫਿਸ ਦਾ ਘਿਰਾਓ ਇਸੇ ਕਰਕੇ ਕੀਤਾ ਸੀਗਾ ਵੀ ਸਾਨੂੰ ਉਸ ਬਾਰੇ ਕੋਈ ਜਾਣਕਾਰੀ ਦਿੱਤੀ ਜਾਵੇ, ਪਰ ਜਦੋਂ ਉੱਪਰ ਅਫਸਰਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਵੀ ਹੱਥ ਖੜ੍ਹੇ ਕੀਤੇ। ਪਾਲਿਸੀ ਜ਼ਰੂਰ ਸਾਨੂੰ ਦਿਖਾਈ ਗਈ ਹੈ ਔਰ ਪਾਲਿਸੀ ਦੇ ਵਿੱਚ ਵੀ ਜੋ ਸੀਗਾ ਜਿੱਦਾਂ ਬਣਾਈ ਕੇ ਦਿੱਤੀ ਉੱਦਾਂ ਹੀ ਬਣੀ ਹੈ, ਪਰ ਇੱਕ ਸਾਲ ਬੀਤਣ ਤੋਂ ਬਾਅਦ ਵੀ ਸਾਨੂੰ ਹੁਣ ਵਿਸ਼ਵਾਸ ਨਹੀਂ ਰਿਹਾ ਇਹਨਾਂ ਦੇ ਉੱਤੇ ਵੀ ਆਪਾਂ ਇਹਨਾਂ ਦੀ ਜਿਹੜੀ ਪਾਲਿਸੀ ਹੈਗੀ ਆ ਉਹ ਸਾਡੇ ਹੱਕ 'ਚ ਬਣਾਈ ਆ ਜਾਂ ਇਹਨਾਂ ਨੇ ਜਿਹੜੀ ਗਾਂਹ ਪਾਲਿਸੀ ਭੇਜੀ ਆ ਉਹ ਸਾਡੇ ਹੱਕ 'ਚ ਭੇਜੀ ਆ ਜਾਂ ਸਾਡੇ ਅਗੇਂਸਟ ਭੇਜੀ ਆ। ਇਸ ਚੀਜ਼ ਦਾ ਕੋਈ ਅਫਸਰ ਨਹੀਂ ਕਲੀਅਰ ਕਰਦਾ, ਸਾਡਾ ਕੋਈ ਟਰਾਂਸਪੋਰਟ ਮੰਤਰੀ ਨਹੀਂ ਕਲੀਅਰ ਕਰਦਾ। ਤੇ ਅੱਜ ਸਰਕਾਰ ਤੇ ਉਹ ਟਰਾਂਸਪੋਰਟ ਮੰਤਰੀ ਸਾਹਿਬ ਜੋ ਵੀ ਆ ਲਾਰੇ ਲੱਪੇ ਲਾ ਕੇ ਟਾਈਮ ਪਾਸ ਕਰ ਰਹੇ ਆ ਤੇ ਅਗਾੜੀ 27 ਦੇ ਵਿੱਚ ਇਲੈਕਸ਼ਨ ਆ ਜਾਣੀ ਆ। ਤੇ ਜਿੰਨਾ ਸਾਡਾ ਪਹਿਲੋਂ ਇਹਨਾਂ ਦੀ ਸਰਕਾਰ ਲਿਆਉਣ ਤੇ ਜ਼ੋਰ ਲੱਗਾ ਸੀ, ਸਭ ਤੋਂ ਜ਼ਿਆਦਾ ਅਸੀਂ ਦੂਜੀਆਂ ਸਰਕਾਰਾਂ ਦਾ ਭੰਡੀ ਪ੍ਰਚਾਰ ਕਰਕੇ ਇਹ ਸਰਕਾਰ ਲਿਆਉਣ ਤੇ ਬੜਾ ਜ਼ੋਰ ਲੱਗਾ ਸੀਗਾ, ਪਰ ਉਸ ਚੀਜ਼ ਦੀ ਅੱਜ ਸਾਡੀ ਇਹਨਾਂ ਨੇ ਸਰਕਾਰ ਨੇ ਕਦਰ ਨਹੀਂ ਪਾਈ। ਸਾਨੂੰ ਨਾ ਪੱਕਿਆਂ ਕੀਤਾ, ਨਾ ਸਾਡਾ ਕੋਈ ਇਹਨਾਂ ਨੇ ਕੋਈ ਮਸਲਾ ਹੱਲ ਕੀਤਾ। ਅੱਜ ਅਸੀਂ ਉੱਥੇ ਦੇ ਉੱਥੇ ਤੁਰੇ ਫਿਰਦੇ।
ਕਾਫੀ ਲੰਬੇ ਸਮੇਂ ਤੋਂ ਹੜਤਾਲ ਚੱਲ, ਮਤਲਬ ਜੋ ਕੀ ਹੈ ਆਪਣੀ ਮੰਗਾਂ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਹੈ, ਤੇ ਅਗਲੀ ਰਣਨੀਤੀ ਕੀ ਹੋਵੇਗੀ ਜੇਕਰ ਗੱਲ ਜੋ ਤੁਹਾਡੀ ਗੱਲਾਂ ਨਾ ਮੰਨੀਆਂ ਗਈਆਂ?
ਦੇਖੋ ਜੀ, ਵੈਸੇ ਤੇ ਸਰਕਾਰ ਨੂੰ ਚਾਹੀਦਾ ਵਾ ਵੀ ਪੰਜਾਬ ਦੀ ਪਬਲਿਕ ਨੂੰ ਪਰੇਸ਼ਾਨ ਕਰਨ ਨਾਲੋਂ ਸਾਡੀਆਂ ਮੰਗਾਂ ਦਾ ਛੇਤੀ ਹੱਲ ਕਰ ਦੇਣਾ ਚਾਹੀਦਾ ਵਾ, ਵੀ ਸਰਕਾਰ ਦੇ ਵਿੱਚ ਇਹਨਾਂ ਦੇ ਨਾਲ ਇਹਨਾਂ ਨੂੰ ਖੁਲਾਇਆ ਜਾਵੇ। ਸਰਕਾਰ ਦਾ ਹੁਣ ਜਿਹੜਾ ਸਰਕਾਰ ਦਾ ਪ੍ਰੋਸੈਸ ਚੱਲਦਾ ਪਿਆ ਵਾ, ਇਹਨਾਂ ਦੀਆਂ ਪਬਲਿਕ ਪਰੇਸ਼ਾਨ ਹੋ ਰਹੀ ਆ, ਅਸੀਂ ਪਰੇਸ਼ਾਨ ਹੋ ਰਹੇ ਆ। ਸਰਕਾਰ ਅਗਾੜੀ ਇਹੋ ਹੀ ਸਾਡੀ ਗੁਜ਼ਾਰਿਸ਼ ਹੈਗੀ ਆ ਵੀ ਜਿਹੜਾ ਮਸਲਾ ਵਾ ਉਹਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਦੇਖੋ, ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਜੇ ਸਾਡੀ ਅੱਜ ਸਾਨੂੰ ਪੱਕਿਆਂ ਕਰਦੀਆਂ ਜਾਂ ਸਰਕਾਰ ਕਹਿ ਦਿੰਦੀ ਆ ਵੀ ਖਜ਼ਾਨੇ ਤੇ ਬੋਝ ਪਊਗਾ, ਇਹਦੇ ਉੱਤੇ ਕੋਈ ਬੋਝ ਨਹੀਂ ਪੈਂਦਾ। ਪਨਬੱਸ ਆਪ ਹੀ ਆਪਣਾ ਕਮਾਈ ਕਰਕੇ ਸਰਕਾਰ ਨੂੰ ਦੇ ਰਹੀ ਆ, ਜਿਹਦੇ ਵਿੱਚ ਅਸੀਂ ਆਪਣੀ ਕਮਾਈ ਦੇ ਹੀ ਤਨਖਾਹ ਲੈ ਰਹੇ ਆ। ਤੇ ਸਰਕਾਰ ਦਾ ਇਸ ਚੀਜ਼ ਤੇ ਕੀ ਬੋਝ ਪੈ ਜਾਊਗਾ ਜੇ ਅੱਜ ਸਰਕਾਰ ਸਾਨੂੰ ਪੱਕਿਆਂ ਕਰਦੀ ਆ? ਤੇ ਅਸੀਂ ਮਿਹਨਤ ਤੇ ਓਨੀ ਕਰਦੇ ਪਏ ਨਾ ਜਿੰਨੀ ਅਸੀਂ ਪਹਿਲੋਂ ਕਰਦੇ ਸੀਗੇ, ਤੇ ਅਗਾੜੀ ਵੀ ਇਦਾਂ ਹੀ ਕਰਾਂਗੇ। ਤੇ ਇਹ ਸਰਕਾਰ ਜਦੋਂ ਵੀ ਜਾਂ ਸਾਡੇ ਅਧਿਕਾਰੀ ਜਦੋਂ ਵੀ ਕਹਿੰਦੇ ਵੀ ਰੋਡਵੇਜ ਘਾਟੇ 'ਚ ਜਾਂਦੀ ਹੈ, ਜਦ ਕਿ ਰੋਡਵੇਜ ਜਿਹੜੀ ਹੈਗੀ ਨਾ ਰੋਡਵੇਜ ਕੋਈ ਆਪਣੀਆਂ ਕੋਈ ਖਾਸ ਬੱਸਾਂ ਨਾ ਸਟਾਫ ਆ। ਸਟਾਫ ਸਾਰਾ ਹੈਗਾ ਪਨਬੱਸ ਦਾ, ਰੋਡਵੇਜ ਪਨਬੱਸ ਦੀਆਂ ਹੀ ਬੱਸਾਂ ਵਾ ਸਾਰੀਆਂ ਜਿਹੜੀ ਕਮਾਈ ਕਰਦੀਆਂ ਵਾ। ਇਹ ਜਦੋਂ ਵੀ ਕਹਿੰਦੇ ਰੋਡਵੇਜ ਸਾਡੀ ਘਾਟੇ 'ਚ ਜਾਂਦੀ, ਅਸੀਂ ਤੁਹਾਨੂੰ ਪੱਕੇ ਨਹੀਂ ਕਰ ਸਕਦੇ, ਪਰ ਅੱਜ ਤੱਕ ਨਾ ਕਿ ਸਰਕਾਰ ਨੇ ਨਾ ਉੱਚ ਅਧਿਕਾਰੀਆਂ ਨੇ ਕਿਹਾ ਵੀ ਪਨਬੱਸ ਪ੍ਰੋਫਿਟ 'ਚ ਜਾਂਦੀ ਆ। ਤੇ ਜੇ ਕਹਿ ਦੇਣ ਪਨਬੱਸ ਪ੍ਰੋਫਿਟ 'ਚ ਜਾਂਦੀ ਆ ਤੇ ਫਿਰ ਇਹ ਸੋਚਦੇ ਵੀ ਇਹਨਾਂ ਨੂੰ ਕਿਤੇ ਪੱਕਿਆਂ ਨਾ ਕਰਨਾ ਪੈ ਜੇ।
ਗੱਲਬਾਤ ਕਰਨ ਲਈ ਧੰਨਵਾਦ ਸਰ। ਗੱਲ ਕਰਾਂਗੇ ਪ੍ਰਧਾਨ ਬਿਕਰਮਜੀਤ ਸਿੰਘ ਜੀ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ। ਹਾਂਜੀ ਸਰ, ਅੱਜ ਹੜਤਾਲ ਕੀਤੀ ਗਈ ਹੈ, ਕੀ ਹੈ ਜੀ ਪੂਰਾ ਮਾਮਲਾ?
ਅੱਜ ਮਾਮਲਾ ਜਿਹੜਾ ਲੰਮੇ ਸਮੇਂ ਤੋਂ ਜਿਹੜੀਆਂ ਮੰਗਾਂ ਸੀ, ਜਾਇਜ਼ ਮੰਗਾਂ ਨੂੰ ਸੀਐਮ ਸਾਹਿਬ ਵੱਲੋਂ ਝੰਡੀ ਦਿੱਤੀ ਗਈ ਸੀ। ਤੁਹਾਨੂੰ ਸਾਨੂੰ ਕਿਹਾ ਗਿਆ ਸੀ, ਭਰੋਸਾ ਸੀ ਕਿ ਇਹ ਤੁਹਾਡੀਆਂ ਮੰਗਾਂ ਜਿਹੜੀਆਂ ਜਾਇਜ਼ ਆ, ਉਹਨਾਂ ਨੂੰ ਤੁਰੰਤ ਹੱਲ ਕੀਤਾ ਜਾਊਗਾ। ਜਿਹੜਾ ਉਹਨੇ 1 ਮਹੀਨੇ ਦਾ ਸਮਾਂ ਮੰਗਿਆ ਸੀ 1 ਜੁਲਾਈ 2024 ਨੂੰ, ਅੱਜ ਸਾਲ ਬੀਤ ਗਿਆ, ਪਰ ਸੀਐਮ ਸਾਹਿਬ ਵੱਲੋਂ ਨਾ ਤਾਂ ਸਾਨੂੰ ਮੀਟਿੰਗ ਦਿੱਤੀ ਗਈ ਹੈ ਦੁਬਾਰਾ ਤੇ ਨਾ ਸਾਡਾ ਜਿਹੜਾ ਮੰਗਾਂ ਤੇ ਹੱਲ ਉਹਨਾਂ ਦਾ ਹੱਲ ਕੀਤਾ ਗਿਆ ਹੈ, ਜਿਹਦੇ ਕਾਰਨ ਅੱਜ ਸਾਨੂੰ 3 ਦਿਨ ਦੀ ਸਟ੍ਰਾਈਕ ਤੇ ਜਾਣਾ ਪਿਆ।
ਕਿੰਨੀਆਂ ਬੱਸਾਂ ਬੰਦ ਨੇ ਤੇ ਕਿੰਨੇ ਕਰਮਚਾਰੀ ਜੋ ਕਿ ਅੱਜ ਹੜਤਾਲ ਤੇ ਨੇ?
ਜਿਹੜੀ ਅੱਜ 2000 ਦੇ ਕਰੀਬ ਜਿਹੜੀਆਂ ਬੱਸਾਂ ਹੈ, ਪਨ ਬੱਸ ਤੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਬੰਦ ਕੀਤੀਆਂ ਗਈਆਂ ਹੈ। ਇਹ ਘੱਟੋ ਘੱਟ ਨਹੀਂ ਤੇ 5000 ਦਾ ਜਿਹੜਾ ਵਰਕਰ ਜਿਹੜਾ ਪੂਰਾ ਟੋਟਲ ਮੁਕੰਮਲ ਚੱਕਾ ਜਾਮ ਕਰਕੇ ਹੈ।
ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਊਗਾ ਕਿਉਂਕਿ ਪੰਜਾਬ ਰੋਡਵੇਜ਼ ਦੇ ਵਿੱਚ ਲੋਕੀ ਜ਼ਿਆਦਾ ਸਫ਼ਰ ਕਰਦੇ ਨੇ, ਉਹਦੇ ਤੇ ਕੀ ਕਹੋਗੇ ਤੁਸੀਂ?
ਬਿਲਕੁਲ ਜੀ, ਆਪਾਂ ਪਹਿਲਾਂ ਤਾਂ ਪਬਲਿਕ ਦੀ ਡਿਮਾਂਡ ਵੀ ਰੱਖੀ ਹੈ ਕਿ ਜਿਹੜੀ ਪਬਲਿਕ ਨੂੰ ਅੱਜ ਆਧਾਰ ਕਾਰਡ ਦੇ ਕਾਰਨ ਫ੍ਰੀ ਹੈ ਤੇ ਉਹਨਾਂ ਤੋਂ ਪੂਰਾ ਸਾਡੇ ਤੋਂ ਕਵਰ ਨਹੀਂ ਹੁੰਦਾ। ਅਸੀਂ ਉਹਨਾਂ ਦੀ ਪਹਿਲੀ ਡਿਮਾਂਡ ਰੱਖੀ ਹੈ ਕਿ ਸਾਡੀਆਂ ਬੱਸਾਂ ਦੀ ਗਿਣਤੀ ਉਹ 10,000 ਕੀਤੀ ਜਾਵੇ, ਕਿਉਂਕਿ ਜਿਹੜੀ ਪਬਲਿਕ ਨੂੰ ਸਹੂਲਤ ਮਿਲੇ ਤੇ ਉਹਦੇ ਨਾਲ ਸਾਡਾ ਸਟਾਫ ਪੱਕਾ ਜਿਹੜਾ ਭਰਤੀ ਕੀਤਾ ਜਾਵੇ, ਰੈਗੂਲਰ ਭਰਤੀਆਂ ਕੀਤੀਆਂ ਜਾਣ, ਜਿਹੜੀ ਜਨਤਾ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਅਸੀਂ ਜਨਤਾ ਤੋਂ ਸਹਿਯੋਗ ਮੰਗਦੇ ਕਿ ਸਾਡੇ ਨਾਲ 3 ਦਿਨਾਂ ਦਾ ਜੀ ਸਹਿਯੋਗ ਦਿਓ, ਘਰਾਂ ਚੋਂ ਨਾ ਨਿਕਲੋ ਤੇ ਨਿਕਲਦੇ ਹੋ ਤੇ ਆਪਣੇ ਵਹੀਕਲ ਤੇ ਨਿਕਲੋ।
ਜਿੱਦਾਂ ਤੁਸੀਂ ਕਿਹਾ ਕਿ ਸਾਲ ਹੋ ਗਿਆ ਸਾਨੂੰ ਆਪਣੀ ਮੰਗਾਂ ਦੀ ਗੱਲਬਾਤ ਕਰਦੇ, ਜੇ ਹੱਲੇ ਵੀ ਕੋਈ ਹੱਲ ਨਾ ਨਿਕਲਿਆ ਫਿਰ ਅੱਗੇ ਰਣਨੀਤੀ ਕੀ ਰਹੂਗੀ ਤੁਹਾਡੀ?
ਜੇ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਇਸ ਚੀਜ਼ ਦਾ ਕਿ ਜਿਹੜੀ ਆਪਣੀ ਸਾਲ ਤੋਂ ਮੀਟਿੰਗ ਮੁੱਖ ਮੰਤਰੀ ਸਾਹਿਬ ਦੇ ਨਾਲ ਹੋਈ ਸੀ, ਉਹਦੇ ਵਿੱਚ ਸਾਨੂੰ ਭਰੋਸਾ ਦਿੱਤਾ ਗਿਆ ਸੀ, ਪਰ ਉਹਦੇ ਹੁਣ ਅਸੀਂ 30 ਜੂਨ ਨੂੰ 2025 'ਚ ਚੰਡੀਗੜ੍ਹ ਵਿਖੇ ਆਪਣੇ ਧਰਨਾ ਦਿੱਤਾ ਦਫ਼ਤਰ ਦੇ ਅਗਾੜੀ, ਮੁੱਖ ਦਫ਼ਤਰ ਦੇ ਅਗਾੜੀ, ਜਿਹਨਾਂ ਵੱਲੋਂ ਵੀ ਸਾਨੂੰ ਉਹਨਾਂ ਨੇ ਸਾਨੂੰ ਕਲੀਅਰਲੀ ਕਹਿ ਦਿੱਤਾ ਕਿ ਸਾਡੇ ਤੇ ਨਹੀਂ ਹੈਗਾ ਇਹ, ਜਿਹੜਾ ਤੁਹਾਡਾ ਹੱਲ ਕਰਨਗੇ ਸੀਐਮ ਸਾਹਿਬ ਖੁਦ ਕਰ ਸਕਦੇ ਆ, ਅਸੀਂ ਇਹਦਾ ਹੱਲ ਨਹੀਂ ਕਰ ਸਕਦੇ। ਤੇ ਅਸੀਂ ਹੁਣ ਆਪਣੇ ਹੈੱਡ ਆਫਿਸ ਨੂੰ ਜਾਂ ਆਪਣੇ ਟਰਾਂਸਪੋਰਟ ਮਿਨਿਸਟਰ ਨੂੰ ਲਾਲਜੀਤ ਭੁੱਲਰ ਉਹਨਾਂ ਨੂੰ ਇਹ ਗੱਲ ਆਖੀ ਸੀ ਕਿ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਕਰਾ ਦਿਓ ਕਿ ਇਹ ਜਿਹੜਾ ਧਰਨਾ ਨਾ ਲੱਗੇ, ਪੋਸਟਪੋਨ ਹੋ ਜੇ। ਜੇ ਸਾਡੀ ਮੀਟਿੰਗ ਹੁੰਦੀ ਹੈ ਤਾਂ ਅਸੀਂ ਧਰਨਾ ਲਾ ਕੇ ਥੋੜ੍ਹਾ ਖੁਸ਼ ਹੈਗੇ ਆ, ਅਸੀਂ ਸਾਰੇ ਕੰਮ ਕਰਨ ਵਾਲੇ ਵਰਕਰ ਆ। ਤੇ ਪਰ ਸਾਡੇ ਕਿਸੇ ਨੇ ਸਾਡੀ ਇਹ ਗੱਲ ਨੂੰ ਇਗਨੋਰ ਕੀਤਾ ਹੈ, ਕਿਸੇ ਨੇ ਸਾਡੀ ਸੀਐਮ ਤੱਕ ਸਾਹਿਬ ਗੱਲ ਨਹੀਂ ਪਹੁੰਚਾਈ। ਇਸ ਕਰਕੇ ਅੱਜ ਸਾਨੂੰ ਜਿਹੜਾ ਅੱਜ ਦਾ ਪ੍ਰੋਟੈਸਟ ਆ, ਇਹ ਡੀਪੂਆਂ ਦੇ ਵਿੱਚ ਅਸੀਂ ਕਰ ਰਹੇ ਹਾਂ ਤੇ ਜਿਹੜਾ ਕੱਲ੍ਹ ਦਾ ਪ੍ਰੋਟੈਸਟ ਆ, ਉਹ ਅਸੀਂ ਸੀਐਮ ਸਾਹਿਬ ਦੀ ਕੋਠੀ ਦਾ ਕਰਾਂਗੇ ਚੰਡੀਗੜ੍ਹ ਜਾ ਕੇ।
ਗੱਲਬਾਤ ਕਰਨ ਲਈ ਧੰਨਵਾਦ ਸਰ। ਦੱਸ ਦਈਏ ਕਿ ਪ੍ਰਧਾਨ ਬਿਕਰਮਜੀਤ ਸਿੰਘ ਜੀ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅੱਜ 5000 ਦੇ ਕਰੀਬ ਜੋ ਕੀ ਹੈ ਕਰਮਚਾਰੀ ਹੜਤਾਲ ਤੇ ਨੇ ਤੇ ਇਸ ਦੇ ਨਾਲ ਹੀ 2000 ਦੇ ਕਰੀਬ ਜੋ ਬੱਸਾਂ ਨੇ ਪੰਜਾਬ ਰੋਡਵੇਜ਼ ਦੀਆਂ, ਪਨਬੱਸ, ਪੀਆਰਟੀਸੀ ਜੋ ਬੱਸਾਂ ਨੇ, ਅੱਜ ਉਹਨਾਂ ਦਾ ਚੱਕਾ ਜਾਮ ਕੀਤਾ ਗਿਆ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦੇਣ ਕਿ ਇੱਥੇ ਜੋ ਕਰਮਚਾਰੀ ਨੇ ਉਹ ਹੜਤਾਲ ਤੇ ਬੈਠੇ ਹੋਏ ਨੇ ਤਾਂ ਕਿ ਉਹਨਾਂ ਦੀਆਂ ਜੋ ਵੱਖ-ਵੱਖ ਮੰਗਾਂ ਨੇ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚੇ ਤੇ ਸਰਕਾਰ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰ ਸਕੇ ਤੇ ਉਹਨਾਂ ਦੀ ਮੁਸ਼ਕਿਲਾਂ ਦਾ ਸਾਹਮਣਾ, ਜੋ ਮੁਸ਼ਕਿਲਾਂ ਦਾ ਜੋ ਕੀ ਹੈ ਹੱਲ ਕੱਢ ਸਕੇ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।